ਸ਼੍ਰੀ ਅਕਾਲ ਜੀ ਸਾਰਿਆਂ ਨੂੰ, punjabi tadka with saru ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਭਰਵੀਆਂ ਭਿੰਡੀਆਂ। ਉਸ ਦੇ ਲਈ ਮੈਂ ਬਹੁਤ ਛੋਟੀਆਂ-ਛੋਟੀਆਂ ਭਿੰਡੀਆਂ ਲਈਆਂ ਹਨ। ਇਸ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਭਿੰਡੀਆਂ ਨੂੰ ਲੈ ਕੇ ਆਪਾਂ ਪਹਿਲਾਂ ਧੋ ਲਿਆ ਹੈ, ਧੋ ਕੇ ਇਹਨਾਂ ਨੂੰ ਸੁਕਾ ਲਿਆ ਹੈ ਚੰਗੀ ਤਰ੍ਹਾਂ। ਕਦੇ ਵੀ ਭਿੰਡੀਆਂ ਨੂੰ ਧੋਣ ਤੋਂ ਬਾਅਦ ਉਸੇ ਟਾਈਮ ਨਾ ਬਣਾਓ, ਕਿਉਂਕਿ ਜਦੋਂ ਆਪਾਂ ਉਸੇ ਟਾਈਮ ਬਣਾਉਣ ਲੱਗ ਜਾਂਦੇ ਹਾਂ, ਤਾਂ ਕਈ ਵਾਰ ਨਾ ਭਿੰਡੀਆਂ 'ਚੋਂ ਪਾਣੀ ਨਿਕਲਣ ਲੱਗ ਜਾਂਦਾ ਹੈ। ਇਸ ਕਰਕੇ ਆਪਾਂ ਜਦੋਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਸੁਕਾ ਲਵਾਂਗੇ ਤਾਂ ਫਿਰ ਇਹਨਾਂ ਨੂੰ ਕੱਟਾਂਗੇ, ਫਿਰ ਬਹੁਤ ਵਧੀਆ ਬਣਦੀਆਂ ਹਨ। ਹਾਂਜੀ, ਇਸ ਤਰ੍ਹਾਂ ਆਪਾਂ ਦੋਨੇ ਸਾਈਡਾਂ ਤੋਂ ਭਿੰਡੀਆਂ ਦੇ ਦੋਨੇ ਸਾਈਡਾਂ ਵਾਲੇ ਪਾਰਟ ਕੱਟਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਚੀਰਾ ਲਗਾ ਦੇਵਾਂਗੇ। ਚੀਰਾ ਲਗਾਉਣ ਤੋਂ ਬਾਅਦ ਆਪਾਂ ਇਸ ਨੂੰ ਚੈੱਕ ਕਰ ਲਵਾਂਗੇ ਕਿ ਇਸ ਵਿੱਚ ਕੋਈ ਕੀੜਾ ਵਗੈਰਾ ਨਾ ਹੋਵੇ। ਸਾਰੀਆਂ ਭਿੰਡੀਆਂ ਨੂੰ ਆਪਾਂ ਇਸੇ ਤਰ੍ਹਾਂ ਦੋਨੇ ਸਾਈਡਾਂ ਤੋਂ ਕੱਟਾਂਗੇ ਤੇ ਉਹਨਾਂ ਦੇ ਵਿੱਚ ਚੀਰੇ ਲਗਾ ਲਵਾਂਗੇ। ਹਾਂਜੀ, ਹੁਣ ਆਪਾਂ ਸਾਰੀਆਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਦੋਨੋਂ ਸਾਈਡਾਂ ਤੋਂ ਕੱਟ ਕੇ ਉਸ ਤੋਂ ਬਾਅਦ ਸਾਰੀਆਂ ਦੇ ਵਿੱਚ ਚੀਰਾ ਪਾ ਲਿਆ ਹੈ। ਚੀਰਾ ਪਾਉਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਜੀ, ਇੱਥੇ ਮੈਂ ਪੈਨ ਵਿੱਚ 2 ਚਮਚ ਸਰ੍ਹੋਂ ਦੇ ਤੇਲ ਦੇ ਲਏ ਸਨ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਹੁਣ ਇਸ ਕੜਾਹੀ ਵਿੱਚ ਆਪਾਂ ਭਿੰਡੀਆਂ ਜਿਨ੍ਹਾਂ 'ਚ ਚੀਰਾ ਪਾਇਆ ਸੀਗਾ ਉਹ ਪਾ ਦੇਵਾਂਗੇ। ਸਾਰੀਆਂ ਭਿੰਡੀਆਂ ਇਸੇ ਤਰ੍ਹਾਂ 2 ਚਮਚ ਤੇਲ ਦੇ ਵਿੱਚ ਪਾਵਾਂਗੇ। ਭਿੰਡੀਆਂ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਕਿ ਇਹਨਾਂ ਦੇ ਉੱਪਰ ਤੇਲ ਲੱਗ ਜਾਵੇ। ਜੇ ਇਹਨਾਂ 'ਤੇ ਹਲਕਾ ਹਲਕਾ ਤੇਲ ਲੱਗ ਜਾਊਗਾ ਤਾਂ ਇਹ ਫਿਰ ਨੀਚੇ ਨਹੀਂ ਲੱਗਣਗੀਆਂ ਤੇ ਬਹੁਤ ਹੀ ਵਧੀਆ ਸੌਫਟ ਹੋ ਜਾਣਗੀਆਂ। ਇਸ ਤਰ੍ਹਾਂ ਕਰਨ ਤੋਂ ਬਾਅਦ, ਹਿਲਾਉਣ ਤੋਂ ਬਾਅਦ ਆਪਾਂ ਭਿੰਡੀਆਂ ਨੂੰ ਢੱਕ ਦੇਵਾਂਗੇ। ਬਿਲਕੁਲ ਲੋ ਫਲੇਮ 'ਤੇ ਆਪਾਂ ਇਹਨਾਂ ਨੂੰ ਢੱਕ ਕੇ ਰੱਖਾਂਗੇ ਤੇ ਓਨਾ ਟਾਈਮ ਆਪਾਂ ਦੂਸਰੇ ਮਸਾਲੇ ਦੀ ਤਿਆਰੀ ਕਰ ਲਵਾਂਗੇ। ਇੱਥੇ ਮੈਂ 1 ਚਮਚ ਆਮਚੂਰ ਦਾ ਲਿਆ ਹੈ, 1 ਚਮਚ ਜੀਰਾ ਪਾਊਡਰ ਦਾ, ਅਦਰਕ ਲਸਣ ਦਾ ਪੇਸਟ, ਟਮਾਟਰ ਚੌਪ ਕੀਤੇ ਹਨ ਮੈਂ ਤੇ ਅੱਧੀ ਕਟੋਰੀ ਦਹੀਂ ਦੀ ਲਈ ਹੈ। ਆਪਾਂ ਦਹੀਂ ਦੇ ਵਿੱਚ ਹੀ ਸਾਰਾ ਹਲਦੀ, ਨਮਕ, ਮਿਰਚ ਮਿਕਸ ਕਰਾਂਗੇ, ਵੈਸੇ ਨਹੀਂ ਪਾਵਾਂਗੇ। ਉਧਰ ਆਪਣੀਆਂ ਭਿੰਡੀਆਂ ਫਰਾਈ ਹੋ ਰਹੀਆਂ ਹਨ। ਇਹ ਵਿੱਚੋਂ ਵਿੱਚੋਂ ਦੀ ਨਾ ਆਪਾਂ ਭਿੰਡੀਆਂ ਨੂੰ ਖੋਲ੍ਹ ਕੇ ਚੈੱਕ ਕਰਦੇ ਰਵਾਂਗੇ ਕਿ ਭਿੰਡੀਆਂ 'ਚ ਹਜੇ ਦੇਖੋ ਬਿਲਕੁਲ ਵੀ ਇਹਨਾਂ ਦੇ ਉੱਪਰ ਪਾਣੀ ਨਹੀਂ ਆਇਆ, ਕਿਉਂਕਿ ਆਪਾਂ ਪੂਰੀ ਤਰ੍ਹਾਂ ਇਹਨਾਂ ਨੂੰ ਸੁਕਾ ਲਿਆ ਸੀ। ਦੇਖੋ, ਅਲੱਗ-ਅਲੱਗ ਪਈਆਂ ਹਨ ਭਿੰਡੀਆਂ ਆਪਣੀਆਂ। ਹਲੇ ਥੋੜ੍ਹੀ ਜਿਹੀ ਆਪਾਂ ਹੋਰ ਸੇਕ ਲਵਾਵਾਂਗੇ, ਹਲੇ ਸੌਫਟ ਨਹੀਂ ਹੋਈਆਂ ਜੀ। ਹੁਣ ਆਪਣੀਆਂ ਭਿੰਡੀਆਂ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਸੌਫਟ ਹੋ ਚੁੱਕੀਆਂ ਹਨ। ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਲਵਾਂਗੇ ਸਾਰੀਆਂ ਨੂੰ। ਇਸੇ ਕੜਾਹੀ ਵਿੱਚ ਆਪਾਂ ਟਮਾਟਰ ਪਾ ਦੇਵਾਂਗੇ ਤੇ ਟਮਾਟਰਾਂ ਨੂੰ ਵੀ ਆਪਾਂ ਢੱਕ ਦੇਵਾਂਗੇ ਤਾਂ ਕਿ ਉਹ ਸੌਫਟ ਹੋ ਜਾਣ।
ਜਦੋਂ ਤੱਕ ਆਪਣਾ ਟਮਾਟਰ ਸੌਫਟ ਹੁੰਦੇ ਹਨ, ਆਪਾਂ ਦਹੀਂ ਦੇ ਵਿੱਚ ਓਨਾ ਟਾਈਮ ਮਸਾਲੇ ਮਿਕਸ ਕਰ ਲਵਾਂਗੇ। ਹਲਦੀ ਪਾਵਾਂਗੇ, ਮਿਰਚ, ਜੇ ਤੁਸੀਂ ਹਰੀ ਮਿਰਚ ਪਾਓ ਤਾਂ ਇੱਥੇ ਦੇਗੀ ਮਿਰਚ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਜੇ ਤੁਸੀਂ ਲਾਲ ਮਿਰਚ ਪਾ ਰਹੇ ਹੋ ਇਕੱਲੀ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਫਿਰ ਇਹ ਆਪਾਂ ਪਾਇਆ ਧਨੀਆ ਪਾਊਡਰ, ਨਮਕ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਦਹੀਂ ਦੇ ਵਿੱਚ। ਆਪਾਂ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਬਹੁਤ ਹੀ ਵਧੀਆ ਘੋਲ ਬਣਾ ਲਿਆ ਹੈ। ਹੁਣ ਜਦੋਂ ਆਪਣੇ ਟਮਾਟਰ ਸੌਫਟ ਹੋ ਜਾਣਗੇ ਤਾਂ ਉਸੇ ਕੜਾਹੀ ਦੇ ਵਿੱਚ ਆਪਾਂ ਫਿਰ ਤੜਕਾ ਬਣਾਵਾਂਗੇ। ਜੀ, ਆਪਣੇ ਟਮਾਟਰ ਵੀ ਸੌਫਟ ਹੋ ਚੁੱਕੇ ਹਨ, ਇਹਨਾਂ ਨੂੰ ਵੀ ਆਪਾਂ ਭਿੰਡੀਆਂ ਦੇ ਨਾਲ ਹੀ ਕੱਢ ਲਵਾਂਗੇ ਇੱਧਰ ਇੱਕ ਸਾਈਡ ਤੇ। ਟਮਾਟਰ ਮੈਂ ਜ਼ਿਆਦਾ ਇਸ ਕਰਕੇ ਨਹੀਂ ਪਾਇਆ ਕਿਉਂਕਿ ਆਪਾਂ ਇਸ ਵਿੱਚ ਦਹੀਂ ਵੀ ਪਾ ਰਹੇ ਹਾਂ, ਫਿਰ ਕਈ ਵਾਰ ਜ਼ਿਆਦਾ ਖੱਟਾਪਨ ਆਉਣ ਲੱਗਦਾ ਹੈ, ਇਸ ਕਰਕੇ ਮੈਂ ਇੱਕ ਹੀ ਟਮਾਟਰ ਪਾਇਆ ਹੈ। ਜੋ ਜ਼ਿਆਦਾ ਖੱਟਾ ਖਾਣਾ ਪਸੰਦ ਕਰਦੇ ਹਨ ਉਹ ਜ਼ਿਆਦਾ ਵੀ ਟਮਾਟਰ ਪਾ ਸਕਦੇ ਹਨ। ਇੱਥੇ ਮੈਂ ਥੋੜ੍ਹਾ ਜਿਹਾ ਤੇਲ ਲਿਆ ਹੈ ਕਿਉਂਕਿ ਇਹ ਭਿੰਡੀਆਂ ਦੇ ਵਿੱਚ ਪਹਿਲਾਂ ਤੋਂ ਹੀ ਤੇਲ ਹੈ, ਭਿੰਡੀਆਂ ਨੂੰ ਤੇਲ ਦੀ ਹੋਰ ਜ਼ਿਆਦਾ ਜ਼ਰੂਰਤ ਨਹੀਂ ਹੈ। ਅਤੇ ਇੱਕ ਆਪਾਂ ਦਹੀਂ ਪਾਵਾਂਗੇ, ਉਹਦੇ ਕਰਕੇ ਵੀ ਦਹੀਂ ਵੀ ਥੋੜ੍ਹਾ ਜਿਹਾ ਉਹ ਛੱਡਦੀ ਹੈਗੀ ਆਪਣਾ ਘਿਓ, ਇਸ ਕਰਕੇ ਆਪਾਂ ਤੇਲ ਨੂੰ ਗਰਮ ਕਰ ਲਿਆ ਹੈ। ਇਸ ਵਿੱਚ ਪਹਿਲਾਂ ਜੀਰਾ ਪਾਵਾਂਗੇ। ਜੀਰਾ ਪਾਉਣ ਤੋਂ ਬਾਅਦ ਆਪਾਂ ਇੱਥੇ ਅਦਰਕ ਲਸਣ ਦਾ ਪੇਸਟ ਪਾਵਾਂਗੇ। ਇਸ ਨੂੰ ਭੁੰਨ ਲਵਾਂਗੇ। ਆਪਾਂ ਜੋ ਦਹੀਂ ਦਾ ਘੋਲ ਬਣਾਇਆ ਸੀ ਉਸ ਨੂੰ ਪਾ ਦੇਵਾਂਗੇ ਤੇ ਇਸ ਨੂੰ ਹਿਲਾਉਂਦੇ ਰਹਾਂਗੇ। ਦਹੀਂ ਨੂੰ ਹਿਲਾਉਣਾ ਕਦੇ ਵੀ ਨਾ ਬੰਦ ਕਰੋ ਕਿਉਂਕਿ ਦਹੀਂ ਨੇ ਫਟਣਾ ਹੁੰਦਾ ਹੈ ਅਤੇ ਜਦੋਂ ਇਹ ਫਟਦੀ ਹੈ, ਜੇ ਆਪਾਂ ਹਿਲਾਉਂਦੇ ਨਹੀਂ ਹੈਗੇ ਤਾਂ ਇਸ ਦੇ ਦਾਣੇ ਮੋਟੇ ਬਣ ਜਾਂਦੇ ਹਨ। ਜੇ ਆਪਾਂ ਹਿਲਾਉਂਦੇ ਰਹਿੰਦੇ ਹਾਂ ਤਾਂ ਇਸ ਦੇ ਦਾਣੇ ਥੋੜ੍ਹੇ ਫਟਣ ਤੋਂ ਬਾਅਦ ਬਰੀਕ ਬਣ ਜਾਂਦੇ ਹਨ। ਆਪਣੇ ਮਸਾਲੇ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਪੱਕ ਚੁੱਕੇ ਹਨ। ਹੁਣ ਇਸ ਵਿੱਚ ਜੋ ਆਪਾਂ ਭਿੰਡੀਆਂ ਅਤੇ ਟਮਾਟਰ ਦਾ ਉਹ ਕੀਤਾ ਸੀ ਉਹ ਪਾਵਾਂਗੇ। ਹਾਂਜੀ, ਦੇਖੋ ਦਹੀਂ ਨੇ ਪੂਰੀ ਤਰ੍ਹਾਂ ਆਪਣਾ ਮਸਾਲੇ ਨੂੰ ਛੱਡ ਦਿੱਤਾ ਹੈ, ਘਿਓ ਨਿਕਲ ਚੁੱਕਿਆ ਦਹੀਂ ਚੋਂ। ਹੁਣ ਇਸ ਵਿੱਚ ਆਪਾਂ ਜੋ ਭਿੰਡੀਆਂ ਅਤੇ ਟਮਾਟਰ ਪਏ ਸਨ ਉਹ ਫਰਾਈ ਕੀਤੇ ਹੋਏ ਉਹ ਪਾ ਦੇਵਾਂਗੇ।
ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਸ ਦੇ ਉੱਪਰ ਆਪਾਂ ਜੀਰਾ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਆਪਾਂ ਦੇਖ ਕੇ ਪਾਵਾਂਗੇ, ਕਿਉਂਕਿ ਆਪਣੇ ਕੋਲੇ ਦਹੀਂ ਅਤੇ ਟਮਾਟਰ ਦੋਵੇਂ ਹੀ ਖੱਟੇ ਸਨ। ਜੇ ਤੁਹਾਨੂੰ ਲੱਗਦਾ ਹੈ ਕਿ ਖੱਟਾਪਨ ਘੱਟ ਹੈ ਤਾਂ ਆਪਾਂ ਉੱਪਰ ਦੀ ਆਮਚੂਰ ਪਾ ਲਵਾਂਗੇ। ਜੇ ਠੀਕ ਲੱਗਦਾ ਹੈ ਫਿਰ ਆਮਚੂਰ ਬਿਲਕੁਲ ਹਲਕਾ ਹੀ ਟੇਸਟ ਦੇਣ ਦੇ ਵਾਸਤੇ ਹੀ ਪਾਵਾਂਗੇ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਹੈ ਤੇ ਹੁਣ ਆਪਾਂ ਭਿੰਡੀਆਂ ਚੈੱਕ ਕਰਦੇ ਹਾਂ। ਇਹ ਦੇਖੋ, ਬਹੁਤ ਹੀ ਮਸਾਲੇਦਾਰ, ਬਹੁਤ ਹੀ ਵਧੀਆ ਆਪਣੀਆਂ ਭਿੰਡੀਆਂ ਬਣ ਕੇ ਤਿਆਰ ਹਨ। ਪੂਰਾ ਬਹੁਤ ਹੀ ਵਧੀਆ ਮਸਾਲਾ ਬਣਿਆ ਹੈ ਤੇ ਬਹੁਤ ਹੀ ਵਧੀਆ ਕਲਰ ਆਇਆ ਹੈ। ਆਪਣੀ ਭਿੰਡੀ ਮਸਾਲਾ ਬਣ ਕੇ ਤਿਆਰ ਹੈ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।